ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਦਾਦੀ ਤੇ ਉਹਦੀ ਪੋਤੀ ਦੀ ਸਟੋਰੀ ਸੁਣਾਉਣ ਲੱਗੀ ਹਾਂ। ਇੱਕ ਪੋਤੀ ਸੀ, ਉਹ ਆਪਣੀ ਦਾਦੀ ਮਾਂ ਨੂੰ ਹਮੇਸ਼ਾ ਕਰੋਸ਼ੀਏ ਨਾਲ ਜਦੋਂ ਕੱਢਦੇ ਦੇਖਦੀ ਤੇ ਪੁੱਛਦੀ, "ਦਾਦੀ ਮਾਂ, ਤੁਸੀਂ ਕਿੰਨਾ ਸੋਹਣਾ ਕੰਮ ਕਰਦੇ ਹੋ, ਮੈਨੂੰ ਸਿਖਾ ਦਿਓ।" ਤੇ ਦਾਦੀ ਮਾਂ ਨੇ ਖੁਸ਼ ਹੋ ਕੇ ਕਹਿਣਾ, "ਲੈ ਬੇਟੇ, ਇਹਦੇ ਵਿੱਚ ਕੋਈ ਔਖੀ ਗੱਲ ਹੀ ਨਹੀਂ ਹੈਗੀ, you can also do it." ਤੇ ਉਹ ਆਪਣੀ ਦਾਦਾ ਪੋਤੀ ਨੂੰ ਸਿਖਾਉਣ ਲੱਗ ਪਏ। ਪੋਤੀ ਹੌਲੀ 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 ਬੜੀਆਂ ਮਿਸਟੇਕਸ ਕਰਦੀ ਸੀ, ਬੜੀਆਂ ਉਹਨੇ ਗਲਤੀਆਂ ਕਰਨੀਆਂ ਤੇ ਦਾਦੀ ਕਹਿੰਦੀ, "ਲੈ ਮੇਰਾ ਪੁੱਤ, ਇਹ ਵੀ ਕੋਈ ਗੱਲ ਹੈ? ਤੂੰ ਤਾਂ ਬਹੁਤ ਹੀ ਸੋਹਣਾ ਕਰਦੀ ਹੈ, ਤੇਰੇ ਤੋਂ ਸੋਹਣਾ ਕੋਈ ਨਹੀਂ ਕਰਦਾ, ਕਿੱਡਾ ਸੋਹਣੀ ਗੱਲ ਹੈ।" ਤੇ ਹੌਲੀ ਹੌਲੀ ਉਹ ਪੋਤੀ ਕਰੋਸ਼ੀਆ ਸਿੱਖ ਗਈ। ਤੇ ਦਾਦੀ ਮਾਂ ਨੇ ਬਹੁਤ ਹੀ ਇੰਸਪਾਇਰ ਕਰਨਾ ਤੇ ਹੌਲੀ ਹੌਲੀ ਦਾਦੀ ਮਾਂ ਨੇ ਹੋਰ ਤਰ੍ਹਾਂ ਦੀ ਜਿਹੜੀ ਕਢਾਈਆਂ ਸੀ, ਉਹ ਸਾਰੀਆਂ ਆਪਣੀ ਪੋਤੀ ਨੂੰ ਸਿਖਾਈਆਂ। ਬੇਸਿਕਲੀ ਦਾਦੀ ਮਾਂ ਨੂੰ ਹੁੰਦਾ ਸੀ ਕਿ ਬੇਟੇ, ਜੋ ਵੀ ਕੰਮ ਕਰਦੇ ਆ, ਆਪਾਂ ਨੂੰ ਸਭ ਕੁਝ ਅੱਛੇ ਤਰੀਕੇ ਨਾਲ ਆਉਣਾ ਚਾਹੀਦਾ ਤੇ ਮੋਟੀਵੇਸ਼ਨ ਇੰਨੀ ਜ਼ਿਆਦਾ ਕਰਦੇ ਸੀ, ਇੰਪੋਸੀਬਲ ਨਾਂ ਦੀ ਚੀਜ਼ ਦਾਦੀ ਦੀ ਡਿਕਸ਼ਨਰੀ 'ਚ ਹੁੰਦੀ ਨਹੀਂ ਸੀ। ਤੇ ਪੋਤੀ ਨੂੰ ਲੱਗਦਾ ਸੀ, ਵਾਹ, ਮੈਂ ਤਾਂ ਅਸਮਾਨ ਤੋਂ ਤਾਰੇ ਵੀ ਤੋੜ ਕੇ ਲਿਆ ਸਕਦੀ ਹਾਂ। ਤੇ ਇਹੀ ਦਾਦੀ ਤੇ ਪੋਤੀ ਦੀ ਜਿਹੜੀ ਪਿਆਰ ਦੀ ਕਹਾਣੀ ਆ, ਉਸ ਤੋਂ ਹੀ ਪੈਦਾ ਹੋਇਆ ਇਹ Kasida। Thank you.